ਮੋਡੀਫਾਈਡ ਸਾਈਲੈਂਸਰਾਂ ਨਾਲ ਬੁਲਟ ਮੋਟਰਸਾਈਕਲ ਦੇ ਚਲਾਨ ਕਰਨ ਤੇ ਧਿਆਨ ਕੇਂਦਰਿਤ ਕਰਦੇ ਹੋਏ ਕਮਿਸ਼ਨਰੇਟ ਜਲੰਧਰ ਪੁਲਿਸ ਨੇ ਟ੍ਰੈਫਿਕ ਉਲੰਘਣਾ ਕਰਨ ਵਿਰੁੱਧ ਚਲਾਈ ਵਿਸ਼ੇਸ਼ ਮੁਹਿੰਮ। ਇਹ ਕਾਰਵਾਈ ਹਰਜਿੰਦਰ ਸਿੰਘ P P S A C P Model Town Jalandhar ਵਿਖੇ ਸ਼ਾਮ ਛੇ ਵਜੇ ਤੋਂ ਰਾਤ ਨੌਂ ਵਜੇ ਤੱਕ ਕੀਤੀ ਗਈ। ਇਹ ਕਾਰਵਾਈ ਥਾਣਾ ਡਿਵੀਜ਼ਨ ਨੰਬਰ ਸੱਤ ਦੇ S H O Commissionerate Jalandhar Police Emergency Response System team ਦੇ ਸਹਿਯੋਗ ਨਾਲ ਕੀਤੀ ਗਈ। ਡਰਾਈਵ ਦਾ ਮੁੱਖ ਉਦੇਸ਼ ਗੈਰ ਕਾਨੂੰਨੀ ਜਾਂ ਸਾਈਲੈਂਸਰਾਂ ਨਾਲ ਬੁਲਟ ਮੋਟਰਸਾਈਕਲ ਦੇ ਕਾਰਵਾਈ ਕਰਨਾ, ਸ਼ੋਰ ਪ੍ਰਦੂਸ਼ਣ ਦੁਆਰਾ ਜਨਤਕ ਥਾਵਾਂ ਤੇ ਵਿਘਨ ਪਾਉਂਦੇ ਹਨ, ਟ੍ਰੈਫਿਕ ਕਾਨੂੰਨ ਦੀ ਸਖਤੀ ਨਾਲ ਪਾਲਣਾ ਨੂੰ ਯਕੀਨੀ ਬਣਾ ਕੇ ਜਨਤਕ ਸੁਰੱਖਿਆ ਨੂੰ ਵਧਾਉਂਦੇ ਹਨ ਤੇ ਉਲੰਘਣਾ ਕਰਨ ਵਾਲਿਆਂ ਨੂੰ ਜੁਰਮਾਨਾ ਕਰਦੇ ਹਨ। ਕੁੱਲ ਸੱਤਰ ਵਾਹਨਾਂ ਦੀ ਚੈਕਿੰਗ ਕੀਤੀ ਗਈ, ਜਿਸ ਦੇ ਨਤੀਜੇ ਵਜੋਂ ਦਸ ਚਲਾਨ ਕੀਤੇ ਗਏ, ਜਿਨ੍ਹਾਂ ਵਿੱਚ ਤਿੰਨ ਵਾਹਨਾਂ ਦੇ ਖਿੜਕੀਆਂ ਤੇ ਗੈਰ ਕਾਨੂੰਨੀ ਕਾਲੀ ਫਿਲਮਾਂ ਵਾਲੇ ਵਾਹਨ, ਦੋ ਪਹੀਆ ਵਾਹਨ ਤੇ ਤਹਿਰੀ ਸਵਾਰੀ ਕਰਨ ਵਾਲੇ ਅਤੇ ਤਿੰਨ ਬੁਲਟ ਮੋਟਰਸਾਈਕਲਾਂ ਦੇ ਮੋਡੀਫਾਈਡ ਸਾਈਲੈਂਸਰਾਂ ਨਾਲ ਸ਼ੋਰ ਪ੍ਰਦੂਸ਼ਣ ਪੈਦਾ ਕਰਨ ਵਾਲੇ ਵਾਹਨਾਂ ਦੇ ਸ਼ਾਮਲ ਹਨ। ਇਸ ਤੋਂ ਇਲਾਵਾ ਇੱਕ ਮੋਟਰਸਾਈਕਲ ਨੂੰ ਜਾਇਜ਼ ਦਸਤਾਵੇਜ਼ ਦੀ ਘਾਟ ਕਾਰਨ ਜ਼ਬਤ ਕੀਤਾ ਗਿਆ ਹੈ। Bureau report, Jalandhar Breeze T V.
ਮਾਨਯੋਗ ਪੁਲਿਸ ਕਮਿਸ਼ਨਰ Jalandhar ਦੀਆਂ ਹਦਾਇਤਾਂ ਅਨੁਸਾਰ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਿਰੁੱਧ ਅੱਜ ਪੀਪੀਆਰ ਮਾਲ Jalandhar ਵਿਖੇ ਇੱਕ ਵਿਸ਼- ਵਿਸ਼ੇਸ਼ ਮੁਹਿੰਮ ਚਲਾਈ ਗਈ ਹੈ। ਇਸ ਮ- ਮੁਹਿੰਮ ਦੌਰਾਨ ਨਾਕਾਬੰਦੀ ਕਰਕੇ ਕਰੀਬ ਸੱਤਰ ਵਹੀਕਲ ਚੈੱਕ ਕੀਤੇ ਗਏ। ਚੈਕਿੰਗ ਦੌਰਾਨ ਦਸ ਚਲਾਨ ਕੀਤੇ ਗਏ, ਜਿਨ੍ਹਾਂ ਵਿੱਚੋਂ ਤਿੰਨ ਬਲੈਕ ਫਿਲਮਾਂ, ਤਿੰਨ ਬੁਲਟ ਮੋਡੀਫਾਈ, ਤਿੰਨ ਟ੍ਰਿਪਲ ਰਾਈਡਿੰਗ ਤੇ ਇੱਕ ਇੱਕ ਵਹੀਕਲ ਇੰਪਾਊਂਡ ਕੀਤਾ ਗਿਆ।